ਇੱਕ ਸੌ ਪੱਚੀ ਸਾਲ ਬਾਅਦ ਵੀ ਜਿੰਦਾ ਸ਼ਹੀਦ ਭਗਤ ਸਿੰਘ ਦਾ ਸਾਥੀ, ਛੇ ਪੀੜ੍ਹੀਆਂ ਦੇਖਣ ਵਾਲਾ Punjab ਦਾ ਇਕਲੌਤਾ ਬੰਦਾ, ਕੀ ਸਰਕਾਰ ਬਾਪੂ ਨੂੰ ਕਰੇਗੀ ਸਨਮਾਨਿਤ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਆਪ ਜੀ।
ਹੋਰ ਬਾਪੂ ਜੀ, ਬਹੁਤ ਵਧੀਆ ਲੱਗਾ ਜੀ, ਬਹੁਤ ਸਕੂਨ ਮਿਲਿਆ ਤੁਹਾਨੂੰ ਮਿਲ ਕੇ।
ਹਾਂ ਆਓ ਜੀ, ਆਓ ਜੀ, ਆਓ ਜੀ, ਸ਼ੁਕਰੀਆ। ਉੱਨੀ ਸੌ ਜਨਮ ਮੇਰਾ।
ਸਮਝ ਗਿਆ, ਮਤਲਬ ਹੁਣ ਤੁਹਾਡੇ ਇੱਕ ਤਰ੍ਹਾਂ ਇੱਕ ਸੌ ਪੱਚੀ ਸਾਲ ਹੋ ਗਏ ਭਾਜੀ ਇਹਨਾਂ ਦੇ ਨਾ।
ਛੇਵੀਂ ਪੀੜ੍ਹੀ ਚੱਲਦੀ, ਛੇਵੀਂ ਪੀੜ੍ਹੀ।
ਛੇਵੀਂ ਪੀੜ੍ਹੀ ਚੱਲ ਰਹੀ ਆ ਬਾਪੂ ਉਹਨਾਂ ਦੀ।
ਜੋ ਦੁਨੀਆ ਦੇ ਮੈਂ ਵੇਖਿਆ ਨਾ, ਲਾਹੌਰ ਦਾ ਪੋਟਾ ਪੋਟਾ ਪੁੱਛ ਲਾ।
ਪਹਿਲਾਂ ਸਾਨੂੰ ਤੁਸੀਂ ਸ਼ਹੀਦ ਭਗਤ ਸਿੰਘ ਜੀ ਬਾਰੇ ਦੱਸੋ।
ਛੇ ਫੁੱਟ ਪੂਰਾ ਕੱਦ, ਮੋਟੀ ਅੱਖ ਸੀ ਉਹਦੀ, ਹੱਸ ਖੇਡ ਦੀਆਂ ਗੱਲਾਂ ਜ਼ੋਰ ਦੀਆਂ ਕਰਨੀਆਂ, ਖਾਣ ਦੀਆਂ ਖੁਰਾਕਾਂ ਜਿਹੀਆਂ ਕਰਨੀਆਂ ਤੇ ਹੱਸ ਹੱਸ ਗੱਲਾਂ ਕਰਨੀਆਂ, ਖਾਂਦਾ ਤੂੰ ਵੀ ਆ, ਉਹਨਾਂ ਤੂੰ ਵੀ ਖਾਂਦਾ, ਮੈਂ ਆਹ ਕੁਝ, ਉਹਨਾਂ ਮੈਂ ਵੀ ਇਹੋ ਖਾਂਦਾ।
ਅੱਛਾ ਜੀ। ਅੱਛਾ ਜੀ। ਅੱਛਾ ਪੋ ਅੱਛਾ ਜੀ। ਜਦੋਂ ਫਾਂਸੀ ਹੋਈ ਤੁਹਾਡਾ ਮਨ ਦੁਖੀ ਹੋਇਆ ਹੋਣਾ।
ਉਹਨੇ ਹੱਸ ਹੱਸ ਕੇ ਰੱਸਾ ਗਲ ਨੂੰ ਆ ਪਾਇਆ, ਚਾਰ ਹਜ਼ਾਰ ਬੰਦੇ ਦੇ ਉੱਤੇ ਉੱਤੇ ਹੋਊ ਜੋ ਫਾਂਸੀ ਆਇਆ, ਪਰ ਰੋਲ ਨਹੀਂ ਕਿਸੇ ਨੂੰ ਦਿੱਤਾ।
ਨਹੀਂ ਦਿੱਤਾ ਰੋਣ ਕਿਸੇ।
ਸੱਠਾਂ ਰੁਪਈਆਂ ਨਾਲ ਬਾਪੂ ਦਾ ਵਿਆਹ ਹੋਇਆ।
ਤੇ ਸੱਠਾ ਵਿਆਹ ਹੋ ਗਿਆ,
ਅੱਛਾ ਜੀ। ਸੱਠ ਰੁਪਏ ਦੇ ਵਿੱਚ ਬਾਪੂ ਜੀ ਤੁਹਾਡਾ ਵਿਆਹ ਹੋ ਗਿਆ ਸੀਗਾ, ਪੂਰਾ ਧੂਮ ਧਾਮ ਨਾਲ।
ਵਿਆਹ ਹੋ ਗਿਆ। ਐ ਪੂਰਾ ਘੁੰਮ ਘੰਮ ਕੇ ਤੇ ਮਗਲਾਵਾ ਜਿਹੜਾ ਪੰਜੀ ਸਾਲੀ, ਜਿਹਨੂੰ ਚਾਰ ਆਨੇ ਮਿਲ ਜਾਣੇ ਉਹਨੂੰ ਹੈ ਵਾਹ ਚੰਗਾ ਹੀ ਹੈ, ਤੇ ਜਿਹਨੂੰ ਕੋਈ ਅੱਠ ਆਨੇ ਮਿਲ ਜਾਣਾ ਉਹਨਾਂ ਸ਼ਾਹ ਹੀ ਸ਼ਾਹ ਸ਼ਾਹ।
ਹੂੰ। ਅੱਛਾ, ਦਵਾਈ ਕਿੰਨੀ ਕੁ ਵਾਰ ਖਾਧੀ ਆ ਦਵਾਈ ਠੀਕ ਹੋਣ ਵਾਸਤੇ?
ਕਿਹੜੀ
ਕਦੀ ਬਿਮਾਰ ਮੱਠੇ?
ਮੈਂ ਤਾਂ ਬਿਮਾਰ ਹੋ ਹੋਇਆ ਹੀ ਨਹੀਂ ਤੇ ਨਾ ਨਾ ਉੱਠ ਕੇ ਵੀ ਖਲੋ ਜਾਂਦਾ ਹੈ ਤੇ ਗੋਡੇ ਵੀ ਕਾਇਮ ਨੇ, ਗੋਡੇ ਜਾਂਦੇ ਮੈਂ ਸਾਈਕਲ ਭੱਜੇ, ਤੂੰ ਸਾਈਕਲ ਚੱਲਦਾ ਹੈ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ ਤੁਸੀਂ ਹੂੰ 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 ਹੂੰ। ਅੱਛਾ ਜੀ, ਇਹ ਕਹਾਣੀ ਹੈ।
ਆਵੇ ਵੱਡਾ ਡਾਕਟਰ ਆਪਣੇ ਵੱਲੋਂ, ਉਹਨੇ ਆਖਿਆ ਬਾਪੂ ਅਜੇ ਹੈਗਾ?
ਹੂੰ ਹੂੰ।
ਤੇ ਮੈਂ ਹੈਗਾ ਅਜੇ। ਉਹ ਨਾ ਹੋਏ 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 ਪੱਕੀ ਗੱਲ। ਉਹ ਨਾ ਮੈਂ ਤਾਂ ਇਹ ਮੰਗਿਆ ਨਹੀਂ ਤੇ ਮੰਗ ਕੇ ਵਿਆਹ ਆ ਗਿਆ, ਮੇਰੇ ਪੋਤਰੇ ਹੋ ਗਏ, ਮੈਂ ਇੰਨੀ ਬੰਦਾ ਹੋ ਗਿਆ, ਤੂੰ ਅਜੇ ਹੈਗਾ।
ਹੈਰਾਨ ਹੋ ਗਿਆ ਜੀ ਡਾਕਟਰ ਹੈ ਦੇਖ ਕੇ ਤੁਹਾਨੂੰ।
ਹੈਰਾਨ ਹੋ ਗਿਆ।
ਕਿਸ ਤਰ੍ਹਾਂ ਦਾ ਹੁੰਦਾ ਸੀ Punjab ਸਾਡਾ?
ਉਹ Punjab ਦਾ ਤਗੜਾ ਹੁੰਦਾ ਸਗੋਂ, ਹੁਣ ਤਾਂ ਸਾਰੇ ਐਨੇ ਪੱਟ ਲੋਕਾਂ ਦੇ ਐਨੇ ਨੇ ਤੇ ਸੁਥਰਾ ਪਾਈਆਂ ਲੋਕਾਂ ਨੇ ਐਨੇ ਨੇ, ਕੋਈ ਕੋਈ ਜ਼ੋਰ ਨੇ ਕੋਈ।
ਹਾਂ। ਹੂੰ। ਠੀਕ ਆ ਜੀ।
ਮੇਰਾ ਜੀ ਇਹ ਕਰਦਾ ਤੇ ਜੋ ਫੜ ਕੇ ਮੰਜੇ ਨੂੰ ਚੁੱਕ ਕੇ ਬਣਾ ਹੈਂ।
ਮਤਲਬ ਇਦਾਂ ਦੀਆਂ। ਥੱਲੇ ਫੁੱਲ ਵੀਡੀਓ ਦਾ ਲਿੰਕ ਦਿੱਤਾ ਹੋਇਆ, ਤੁਸੀਂ ਕਲਿੱਕ ਕਰੋਗੇ YouTube ਉੱਤੇ ਪੂਰੀ ਕੰਪਲੀਟ ਵੀਡੀਓ ਖੁੱਲ ਜੇਗੀ। ਉੱਥੇ ਤੁਹਾਨੂੰ ਪ੍ਰੋਪਰ ਲੋਕੇਸ਼ਨ ਤੇ ਮੋਬਾਈਲ ਨੰਬਰ ਵੀ ਮਿਲ ਜਾਏਗਾ ਬਾਪੂ ਦਾ। ਧੰਨਵਾਦ।